ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਕਰਦੇ ਹਾਂ ਕਿ ਆਓ ਇਕੱਠੇ ਹੋ ਕੇ ਇੱਕ ਮੂਵਮੈਂਟ ਬਣਾਈਏ, ਪੰਜਾਬ ਪੱਧਰ ਦੀ ਮੂਵਮੈਂਟ ਬਣਾਈਏ। 14 ਅਪਰੈਲ 2025 ਨੂੰ ਸੋਮਵਾਰ ਦਾਣਾ ਮੰਡੀ ਕੋਟਕਪੂਰਾ ਵਿਖੇ ਇੱਕ ਵਿਸ਼ੇਸ਼ ਕਾਨਫਰੰਸ ਕਰ ਰਹੇ ਹਾਂ। ਜਿਹੜੀਆਂ ਸਾਡੀਆਂ ਦਲਿਤ ਜਥੇਬੰਦੀਆਂ, ਹੋਰ ਕਿਸਾਨ ਜਥੇਬੰਦੀਆਂ, ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਸਾਰੇ ਪੰਜਾਬ ਦੇ ਲੋਕ ਨਿਕਲੋ ਬਾਹਰ ਮਕਾਨੋਂ ਸੇ, ਜੰਗ ਲੜੋ ਬੇਈਮਾਨੋਂ ਸੇ। ਪ੍ਰਸ਼ਾਸਨ ਨੇ ਸਾਨੂੰ ਦੋ ਵਾਰ ਮੀਟਿੰਗ 'ਚ ਸੱਦਿਆ। ਕੱਲ੍ਹ ਅਸੀਂ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਵੀ ਮਿਲੇ, ਉਹਨਾਂ ਨੇ ਵੀ ਗੋਂਗਲੂਆਂ ਤੋਂ ਮਿੱਟੀ ਝਾੜੀ ਹੈ। ਨਮੋ ਬੁੱਧਾਏ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਫਰੀਦਕੋਟ ਦੇ ਝੰਡੇ ਹੇਠ ਅਸੀਂ ਇੱਕ ਬੜਾ ਤਿੱਖਾ ਸੰਘਰਸ਼ ਲੜ ਰਹੇ ਹਾਂ, ਕਿਉਂਕਿ ਅਸੀਂ ਉਹਨਾਂ ਲੋਕਾਂ ਦੀ ਲੜਾਈ ਲੜ ਰਹੇ ਹਾਂ ਜਿਨ੍ਹਾਂ ਕੋਲੇ ਰਹਿਣ ਨੂੰ ਘਰ ਨਹੀਂ ਹੈ। ਉਹਦੇ ਵਿੱਚ ਕੋਈ ਜਾਤ ਪਾਤ ਦਾ ਇਸ਼ੂ ਨਹੀਂ ਹੈ, ਕਿਉਂਕਿ ਕੋਈ ਵੀ ਕੌਮ ਦਾ ਬੰਦਾ ਜੋ ਕਿ ਲੰਬੇ ਸਮੇਂ ਤੋਂ ਕਿਰਾਏ ਤੇ ਰਹਿ ਰਹੇ ਹੈ, ਪੰਜਾਬ ਦੇ ਵਸਿੰਦੇ ਹੈ। ਇਸ ਲਈ ਅਸੀਂ ਉਹਨਾਂ ਲੋਕਾਂ ਲਈ ਇੱਕ ਵਿਸ਼ੇਸ਼ ਲੜਾਈ ਦੀ ਮੁਹਿੰਮ ਵਿੱਢੀ ਹੋਈ ਹੈ। ਮਹਾਰਾਜਾ ਫਰੀਦਕੋਟ ਦੀ 7000 ਏਕੜ ਬੇਆਬਾਦ ਬੇਚਰਾਗ ਜ਼ਮੀਨ ਪਈ ਹੈ। ਇਹ ਬੇਆਬਾਦ ਬੇਚਰਾਗ ਤਾਂ ਹੈ ਕਿਉਂਕਿ ਇਹਦੇ ਰਾਜੇ ਦੇ ਮਰਨ ਤੋਂ ਬਾਅਦ ਇੱਕ ਟਰਸਟ ਬਣਿਆ, ਟਰਸਟ ਵੀ ਭੰਗ ਹੋ ਚੁੱਕਿਆ ਮਾਨਯੋਗ ਸੁਪਰੀਮ ਕੋਰਟ ਵੱਲੋਂ। ਤਾਂ ਅੱਜ ਉਹ ਟਰਸਟ ਭੰਗ ਹੋਣ ਤੋਂ ਬਾਅਦ ਇਹਦੇ ਤੇ ਪੰਜਾਬ ਸਰਕਾਰ ਦਾ ਵੀ ਸਰਕਾਰੀ ਰਿਕਾਰਡ ਦੇ ਵਿੱਚ ਕੋਈ ਅਧਿਕਾਰ ਨਹੀਂ ਹੈ। ਇੱਥੇ ਇੱਕ 1220 ਏਕੜ ਜ਼ਮੀਨ ਜੋ ਕਿ 1991 ਤੋਂ 2021 ਤੱਕ 30 ਸਾਲਾਂ ਲਈ ਲੀਜ਼ ਤੇ ਦਿੱਤੀ ਗਈ ਸੀ ਟਰਸਟ ਵੱਲੋਂ। ਉਹ ਜ਼ਮੀਨ ਦਾ ਜਿਹੜਾ ਲੀਜ਼ ਹੈ 30 ਸਾਲ ਬਾਅਦ 2021 'ਚ ਖਤਮ ਹੋ ਗਿਆ। ਇਸ ਵਾਰ ਵੀ ਪਹਿਲਾਂ ਤਾਂ ਕਈ ਸਾਲ ਖਾਲੀ ਜ਼ਮੀਨ ਪਈ ਰਹੀ, ਤਾਂ ਹੁਣ ਵੀ ਉੱਥੇ 1220 ਏਕੜ ਜਿਹੜੀ ਕਣਕ ਬੀਜੀ ਹੈ ਇਸ ਬੇਆਬਾਦ ਭੂਮੀ ਦੇ ਵਿੱਚ, ਔਰ ਜਿਨ੍ਹਾਂ ਧਾੜਵੀ ਲੋਕਾਂ ਨੇ ਬੀਜੀ ਹੈ, ਅਸੀਂ ਇਸੇ ਕਰਕੇ ਅਸੀਂ ਆਪਦੇ ਉਹਨਾਂ ਬੇਜ਼ਮੀਨੇ ਕਿਰਤੀ ਮਜ਼ਦੂਰਾਂ ਲਈ ਇਹ ਹੱਕ ਜਤਾ ਰਹੇ ਹਾਂ ਕਿ ਜੇ ਇਹ ਲੋਕ ਇੱਥੇ ਬਿਨਾਂ ਕਿਸੇ ਅਧਿਕਾਰ ਤੋਂ ਕਣਕ ਬੀਜ ਰਹੇ ਹੈ, ਕਰੋੜਾਂ ਰੁਪਏ ਦੀ ਫਸਲ ਆ ਜਿਹੜੀ ਉਹ ਇਹਨਾਂ ਦੇ ਘਰਾਂ 'ਚ ਜਾ ਰਹੀ ਹੈ, ਤਾਂ ਸਾਡੇ ਗਰੀਬ ਲੋਕਾਂ ਲਈ ਜਿਹੜੇ ਕਿ ਪੰਜਾਬ ਦੇ ਅਸਲ ਵਸਿੰਦੇ ਹੈ, ਕਿਰਤੀ ਮਜ਼ਦੂਰ ਲੋਕ ਹੈ, ਉਹਨਾਂ ਦੇ ਰਹਿਣ ਨੂੰ ਵੀ ਘੱਟੋ ਘੱਟ ਇਹ ਜਗ੍ਹਾ ਦਿੱਤੀ ਜਾਵੇ। ਇਸ ਲਈ ਅਸੀਂ ਜਿਸ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਜਨਮ ਦਿਨ ਮਨਾਇਆ ਜਾਵੇਗਾ 10 ਵਜੇ ਤੋਂ 12 ਵਜੇ ਤੱਕ, ਤੇ ਅਗਲੀ ਅਸੀਂ ਜਿਹੜੀ ਹੈ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਕੋਈ ਰਣਨੀਤੀ ਤੈਅ ਕਰਾਂਗੇ। ਦੇਖਣ ਵਾਲੀ ਗੱਲ ਇਹ ਹੈ ਕਿ ਅਸੀਂ ਪੰਜਾਬ ਦੇ ਵਿੱਚ ਇਸ ਝੰਡੇ ਹੇਠ ਤੁਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਨਮ ਦਿਨ ਤੇ 14 ਅਪਰੈਲ ਨੂੰ ਨਵੀਂ ਦਾਣਾ ਮੰਡੀ ਕੋਟਕਪੂਰਾ ਵਿੱਚ ਪਹੁੰਚੋ, ਕਿਉਂਕਿ ਇਹ ਜੋ ਲੜਾਈ ਆ ਬੜੀ ਤਿੱਖੀ ਹੈ। ਪੰਜਾਬ ਦੇ ਵਿੱਚ ਬਹੁਤ ਸਾਰੇ ਸਾਰੇ ਹੀ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤੀ ਜ਼ਮੀਨਾਂ ਪਈਆਂ, ਅਸੀਂ ਇਹ ਵੀ ਅਧਿਕਾਰ ਜਮਾਉਣੇ ਆ ਕਿ ਇਹ ਪੰਚਾਇਤੀ ਜ਼ਮੀਨਾਂ ਕੇਵਲ ਤੇ ਕੇਵਲ ਉਹਨਾਂ ਬੇਜ਼ਮੀਨੇ ਜਿਹੜੇ ਲੋਕ ਆ ਉਹਨਾਂ ਨੂੰ ਇਹ ਬੋਲੀ ਤੇ ਦਿੱਤੀਆਂ ਜਾਣ, ਤਾਂ ਜੋ ਸਾਡੇ ਜਿਹੜੇ ਗਰੀਬ ਲੋਕ ਆ, ਜੇ ਕੋਈ ਪਿੰਡਾਂ ਦੇ ਖੇਤਾਂ ਦੇ ਵਿੱਚ ਜਾਂ ਕੋਈ ਵੱਟਾਂ ਤੇ ਵੀ ਕੋਈ ਘਾਹ ਖੋਤਣ ਦਾ ਜਾਂਦਾ ਤਾਂ ਉਹਨੂੰ ਲਲਕਾਰਿਆ ਜਾਂਦਾ। ਤੇ ਜਿਹੜੀ ਬੇਚਰਾਗ ਜ਼ਮੀਨ ਆ, ਜੋ ਕਿ ਅਸੀਂ ਮਹਿਸੂਸ ਕਰਦੇ ਆ, ਉਹ ਤਾਂ ਕਿ ਸਾਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਪਿੰਡਾਂ 'ਚ ਤਾਂ 100-100 ਏਕੜ ਜ਼ਮੀਨ ਪੰਚਾਇਤੀ ਜ਼ਮੀਨ ਪਈ ਹੈ, 40-40, 50-50 ਕਿੱਲੇ ਆਮ ਪਈ ਹੈ। ਔਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਸਾਰੀ ਦੀ ਸਾਰੀ ਜਿੰਨੀ ਵੀ ਪੰਚਾਇਤੀ ਜ਼ਮੀਨ ਹੈ, ਸਾਡੇ ਜਿਹੜੇ ਕਿਰਤੀ ਲੋਕ ਆ ਇਹਨਾਂ ਨੂੰ ਵੀ ਅਧਿਕਾਰ ਹੋਵੇ, ਕਿਉਂਕਿ ਇਹਨਾਂ ਕੋਲੇ ਕੋਈ ਜ਼ਮੀਨ ਦਾ ਟੁਕੜਾ ਨਹੀਂ ਹੈ। ਇਹਨਾਂ ਨੂੰ ਵੀ ਮਾਣ ਮਹਿਸੂਸ ਹੋਵੇ ਕਿ ਅਸੀਂ ਪੰਜਾਬ ਦੇ ਵਸਿੰਦੇ ਹਾਂ, ਆਜ਼ਾਦ ਭਾਰਤ ਦੇ ਵਸਿੰਦੇ ਹਾਂ, ਤੇ ਅਸੀਂ ਉਹ ਜਿਹੜੀ ਸਾਡੀ ਪੰਚਾਇਤੀ ਜ਼ਮੀਨ ਹੈ ਉਹਦੇ 'ਚ ਅਸੀਂ ਆਪਦਾ ਅਧਿਕਾਰ ਰੱਖਦੇ ਹੋਏ ਆਪਦੇ ਖਾਣ ਜੋਗੇ ਦਾਣੇ ਬੀਜੀਏ, ਆਪਦੇ ਪੱਠੇ ਬੀਜੀਏ, ਕੋਈ ਪਸ਼ੂ ਧਨ ਪਾਲੀਏ, ਸਾਡੇ ਬੱਚੇ ਵੀ ਜਿਹੜੇ ਆ ਕੋਈ ਦੁੱਧ ਦਹੀਂ ਦਾ ਆਨੰਦ ਮਾਣ ਸਕਣ। ਕਿਉਂਕਿ ਅੱਜ ਜਿਹੜਾ ਸਾਡੇ ਲੋਕਾਂ ਦਾ ਇਹ ਹਾਲ ਹੈ ਕਿ ਕੇਵਲ ਤੇ ਕੇਵਲ ਇੱਕ ਮਾਂ-ਬਾਪ, ਪੇਂਡੂ ਮਾਂ-ਬਾਪ ਖਾਸ ਕਰਕੇ ਅੱਧਾ ਕਿਲੋ ਦੁੱਧ ਤੋਂ ਵੱਧ ਦੁੱਧ ਨਹੀਂ ਲੈਂਦਾ, ਕਿਉਂਕਿ ਦੋ ਟਾਈਮ ਨਿਆਣਿਆਂ ਨੂੰ ਸਿਰਫ ਚਾਹ ਹੀ ਪਿਆਈ ਜਾ ਸਕਦੀ ਹੈ।
ਧੰਨਵਾਦ।
ਧੰਨਵਾਦ ਜੀ।